ਲੇਖਕ-ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਤਾਰੀਖ਼ ਵੇਖਦੀ ਹੈ। ਭਾਗ ਛੇਵਾਂ। ਸਮਾਂ ਜ਼ਿੰਦਗੀ ਦੀ ਗੱਡੀ ਨੂੰ ਕਦੇ ਖਿੱਚਦਾ ਹੈ ਤੇ ਕਦੇ ਧੱਕਦਾ ਹੈ, ਪਰ ਦੋਹਾਂ ਹਾਲਾਤਾਂ ਵਿੱਚ ਅਗਾਂਹ ਵਧਣਾ ਕੁਦਰਤ ਦਾ ਅਮਲ ਰਿਹਾ ਹੈ। ਕੁਲਤਾਰ ਨੇ ਸਿਰ ਫੇਰਦਿਆਂ ਅੱਖਾਂ ਮੀਟ ਲਈਆਂ। ਗੱਡੀ ਪੂਰੀ ਰਫ਼ਤਾਰ 'ਤੇ ਇਕਸਾਰ ਸ਼ੋਰ ਕਰਦੀ ਨੱਠੀ ਜਾ ਰਹੀ ਸੀ। ਕੁੜੀ ਹਰ ਤਰ੍ਹਾਂ ਦੀਆਂ ਸੋਚਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਪਰ ਅੰਦਰਲੀ ਉਥਲ-ਪੁਥਲ ਲਗਾਤਾਰ ਚਾਲੂ ਸੀ। ਉਹਦੇ ਬੱਦਲਵਾਏ ਅਸਮਾਨ ਵਿੱਚ ਝੱਟ-ਪੱਟ ਪਿੱਛੋਂ ਬਿਜਲੀ ਦੀਆਂ ਛੁਰੀਆਂ ਚੱਲ ਜਾਂਦੀਆਂ। ਇਉਂ ਜਾਪਦਾ ਸੀ ਜਿਵੇਂ ਜ਼ਹਿਰ ਦੀਆਂ ਛੁਰੀਆਂ ਸਿੱਧੀਆਂ ਹਿੱਕ ਵਿੱਚ ਆ ਖੁੱਭਦੀਆਂ ਹਨ। ਪਰ ਉਸ ਦੇ ਜ਼ਬਤ ਦੇ ਸਦਕੇ ਮੀਟੀਆਂ ਅੱਖਾਂ ਤੇ ਘੁੱਟੀਆਂ ਮੁੱਠੀਆਂ ਨੇ ਲਹੂ ਦੀ ਇੱਕ ਬੂੰਦ ਭੁੰਜੇ ਨਹੀਂ ਪੈਣ ਦਿੱਤੀ। ਵਿਰੋਧ ਉਸ ਦੇ ਪਿਤਾ ਮੰਨਾ ਸਿੰਘ ਅਤੇ ਹਰਦੇਵ ਵਿਚਕਾਰ ਸੀ, ਪਰ ਨਤੀਜੇ ਭੁਗਤਣ ਲਈ ਉਹ ਵਿਚਕਾਰ ਆ ਖਲੋਤੀ ਸੀ। ਹਰਦੇਵ ਨੂੰ ਨਤੀਜਾ ਨਿਕਲਣ ਤੋਂ ਬਾਅਦ ਪਹਿਲਾਂ ਹੀ ਟੈਂਪਰੇਰੀ ਤੌਰ 'ਤੇ ਇੱਕ ਸਕੂਲ ਵਿੱਚ ਨੌਕਰੀ ਮਿਲ ਗਈ ਸੀ। ਉਸ ਦੀ ਇੰਦਰਜੀਤ ਰਾਹੀਂ ਅਪਰੋਚ ਸੀ। ਜ਼ਿਲ੍ਹੇ ਦੀ ਮੈਰਿਟ ਲਿਸਟ ਵਿੱਚ ਉਹ ਨੰਬਰ ਦੋ ਉੱਤੇ ਸੀ। ਉਸ ਨੂੰ ਮਨਪਸੰਦ ਥਾਂ ਲਾ ਦਿੱਤਾ। ਕੁਲਤਾਰ ਨੂੰ ਪੂਰੇ ਅੱਠ ਮਹੀਨੇ ਘਰ ਬੈਠਣਾ ਪਿਆ। ਫਿਰ ਉਸ ਨੂੰ ਹਰਦੇਵ ਦੇ ਪਿੰਡ ਨਵੇਂ ਸਰਕਾਰੀ ਹੋਏ ਗਵਰਨਮੈਂਟ ਹਾਈ ਸਕੂਲ ਵਿੱਚ ਜਗ੍ਹਾ ਮਿਲ ਗਈ। ਕੁਲਤਾਰ ਤੇ ਹਰਦੇਵ ਦਾ ਬੀ. ਐੱਡ ਦੀ ਕਲਾਸ ਵਿੱਚ ਵੀ ਖ਼ਾਸ ਸੰਪਰਕ ਨਹੀਂ ਰਿਹਾ ਸੀ। ਕੁੜੀ ਨੇ ਜਾਣ ਕੇ ਹੀ ਆਪਣੇ ਆਪ ਨੂੰ ਸੋਸ਼ਲ ਫੰਕਸ਼ਨਾਂ ਵਿੱਚੋਂ ਕੱਟ ਕੇ ਰੱਖਿਆ ਸੀ। ਉਂਜ ਕੁੜੀ ਹਰਦੇਵ ਦੇ ਇਖਲਾਕੀ ਗੁਣਾਂ ਦੀ ਦਿਲੋਂ ਕਦਰ ਕਰਦੀ ਸੀ। ਨਾ ਉਸ ਨੂੰ ਮੁੰਡੇ ਦੀ ਪ੍ਰਸ਼ੰਸਾ ਕਰਨ ਦੀ ਕਦੇ ਲੋੜ ਭਾਸੀ ਤੇ ਨਾ ਹੀ ਕੋਈ ਅਜਿਹਾ ਮੌਕਾ ਪੈਦਾ ਹੋਇਆ। ਦੋਵੇਂ ਆਪਣੀ-ਆਪਣੀ ਪੜ੍ਹਾਈ ਵਿੱਚ ਸੰਜੀਦਗੀ ਨਾਲ ਮਗਨ ਰਹੇ ਅਤੇ ਕੁੜੀ-ਮੁੰਡੇ ਵਾਲਾ ਜਾਣਦਿਆਂ ਹੋਇਆਂ ਵੀ ਓਪਰਾਪਣ ਪੰਜਾਬ ਦੀ ਸੱਭਿਅਤਾ ਅਨੁਸਾਰ ਬਣਿਆ ਰਿਹਾ। ਇੱਕ ਦੂਜੇ ਤੋਂ ਪਰੇ-ਪਰੇ ਰੱਖਣ ਵਾਲੇ ਉਹਨਾਂ ਦੇ ਸਿਆਸੀ ਵਿਚਾਰ ਸਨ। ਹਰਦੇਵ ਨੇ ਹਾਲੇ ਡੇਢ ਸਾਲ ਵੀ ਨੌਕਰੀ ਨਹੀਂ ਕੀਤੀ ਸੀ ਕਿ ਅਸੈਂਬਲੀ ਚੋਣ ਆ ਗਈ। ਸਰਦਾਰ ਇੰਦਰਜੀਤ ਨੂੰ ਐਤਕੀਂ ਕਾਂਗਰਸ ਟਿਕਟ ਮਿਲ ਜਾਣ ਦੀ ਪੂਰੀ ਆਸ ਸੀ। ਹੁਣ ਉਸ ਦਾ ਵਧੀਆ ਸਲਾਹਕਾਰ ਮਾਸਟਰ ਹਰਦੇਵ ਸੀ। ਹਰਦੇਵ ਨੇ ਉਸ ਨੂੰ ਰਾਇ ਦਿੱਤੀ ਕਿ ਉਹ ਆਪਣੇ ਹਲਕੇ ਦੇ ਵੱਧ ਤੋਂ ਵੱਧ ਪੰਚਾਂ-ਸਰਪੰਚਾਂ ਦੇ ਦਸਤਖ਼ਤ ਇਕੱਠੇ ਕਰਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਆਪਣੀ ਤਾਕਤ ਦਾ ਵਿਖਾਲਾ ਪਾਵੇ। ਇਸ ਕੰਮ ਲਈ ਵੀ ਹਰਦੇਵ ਸਿੰਘ ਨੇ ਟੀਮ ਵਰਕ ਸ਼ੁਰੂ ਕਰ ਦਿੱਤਾ ਅਤੇ ਚਾਰ-ਚਾਰ ਤੇ ਤਿੰਨ-ਤਿੰਨ ਗਰੁੱਪ ਬਣਾ ਕੇ ਪਿੰਡਾਂ ਨੂੰ ਤੋਰ ਦਿੱਤੇ। ਉਹ ਹਰ ਪੰਚ ਕੋਲ ਜਾ ਕੇ ਆਖਦੇ, "ਵੋਟ ਜਿਸਨੂੰ ਮਰਜ਼ੀ ਦੇਣੀ, ਸਾਨੂੰ ਤਾਂ ਤੁਹਾਡੀ ਇੱਕ ਦਸਤਕ ਚਾਹੀਦੀ ਏ।"
ਜਿਹੜੇ ਕੰਮ ਅੜ ਜਾਂਦਾ, ਉੱਥੇ ਇੰਦਰਜੀਤ ਆਪਣਾ ਸਪੈਸ਼ਲ ਜਥਾ ਲੈ ਜਾਂਦਾ। ਪੂਰੇ ਦਸ ਦਿਨ ਲਾ ਕੇ ਉਸ ਸੱਤਰ ਪਰਸੈਂਟ ਦਸਤਖ਼ਤ ਇਕੱਠੇ ਕਰ ਲਏ। ਇੰਦਰਜੀਤ ਸਿੰਘ ਨੇ ਚੰਡੀਗੜ੍ਹ ਜਾ ਕੇ ਆਪਣੀ ਦਰਖ਼ਾਸਤ ਨਾਲ ਉਹ ਦਸਤਖ਼ਤਾਂ ਤੇ ਅੰਗੂਠਿਆਂ ਵਾਲੇ ਕਾਗਜ਼ ਲਾ ਦਿੱਤੇ। ਮੁੱਖ ਮੰਤਰੀ ਨੂੰ ਮਿਲ ਕੇ ਉਸ ਵੱਖ ਯਕੀਨ ਦਿਵਾਇਆ ਕਿ ਮੈਂ ਤੇਰੀ ਧਿਰ ਹਾਂ, ਖੂਹ 'ਚ ਸੁੱਟ ਭਾਵੇਂ ਖਾਤੇ 'ਚ। ਇੰਦਰਜੀਤ ਆਪਣੇ ਹਲਕੇ ਵਿੱਚ ਹੀ ਖਲੋ ਰਿਹਾ ਸੀ। ਉਹ ਸੀਟ ਪਿਛਲੀ ਚੋਣ ਵਿੱਚ ਕਾਂਗਰਸ ਤਿਕੋਣੀ ਲੜਾਈ ਵਿੱਚ ਹਾਰ ਚੁੱਕੀ ਸੀ। ਹਾਰਿਆ ਕਾਂਗਰਸੀ ਵੀ ਟਿਕਟ ਦਾ ਉਮੀਦਵਾਰ ਸੀ। ਉਹ ਆਪਣੀ ਪੁਰਾਣੀ ਹਾਰ ਨੂੰ ਧੋਣਾ ਤੇ ਮਾਲੀ ਘਾਟਾ ਪੂਰਾ ਕਰਨਾ ਚਾਹੁੰਦਾ ਸੀ। ਪਰ ਸਿਆਸੀ ਪੈਂਤੜੇਬਾਜ਼ੀ ਵਿੱਚ ਇੰਦਰਜੀਤ ਉਸ ਨੂੰ ਹਾਰ ਦੇ ਗਿਆ। ਉਸ ਮਾਸਟਰ ਦਾ ਮੋਢਾ ਥਾਪੜਦਿਆਂ ਆਖਿਆ, "ਗੱਲ ਇਹ ਐ ਬੱਚੂ ਹਰਦੇਵ, ਮੰਗਣਾ ਤਾਂ ਗਿਆ ਹੋ ਤੇ ਵਿਆਹ ਦਾ ਕੀ ਬਣੂ?" "ਚਾਚਾ, ਜਿਵੇਂ ਮੰਗਿਆ ਗਿਆ, ਉਵੇਂ ਮਿਰਗੀ ਹਟ ਜਾਊ।" ਦਿੱਲੀ ਦੇ ਕਿਸੇ ਹੋਟਲ ਵਿੱਚ ਉਹ ਚਾਹ ਪੀਂਦੇ ਹੱਸ ਰਹੇ ਸਨ। ਉਹਨਾਂ ਦੀ ਖੁਸ਼ੀ ਆਫਰੀ ਪਈ ਸੀ। "ਪੁੱਤਰਾ, ਆਪਣੇ ਮਹਿਕਮੇ ਤੋਂ ਦੋ ਮਹੀਨੇ ਦੀ ਛੁੱਟੀ ਲੈ ਕੇ ਤੇ ਤਨਖ਼ਾਹ ਦਾ ਫ਼ਿਕਰ ਨਾ ਕਰੀਂ। ਮੰਗਾਂ ਨਾਲ ਕੱਟੀਆਂ ਦੇ ਵੀ ਲੇਖੇ ਹੋ ਜਾਣਗੇ। ਮੈਂ ਤੇਰੇ ਬਿਨਾਂ ਹੁਣ ਕੱਖ ਦਾ ਨਹੀਂ। ਵਿਆਹੁਣਾ ਏ ਤਾਂ ਵਿਆਹ ਦੇ, ਨਹੀਂ ਛੜਾ ਰੱਖਣਾ ਏ ਤਾਂ ਵੇਖ ਲਾ।" ਇੰਦਰਜੀਤ ਨੇ ਦਾੜ੍ਹੀ ਦੀ ਖੁੱਲ੍ਹੀ ਗੁੱਟੀ ਮਰੋੜਾ ਚਾੜ੍ਹ ਕੇ ਮੁੜ ਅੰਦਰ ਲਈ ਘੁਸੇਲ ਲਈ। ਪਿਛਲੇ ਦਿਨਾਂ ਤੋਂ ਉਸ ਨੂੰ ਦਾੜ੍ਹੀ ਬਾਸਵਾਰ ਰੱਖਣ ਦਾ ਵੀ ਖ਼ਿਆਲ ਭੁੱਲਿਆ ਹੋਇਆ ਸੀ। ਜਿੰਨਾ ਚਿਰ ਟਿਕਟ ਨਹੀਂ ਮਿਲੀ, ਉਸ ਦੇ ਮਾਪੇ ਮਰੇ ਰਹੇ ਸਨ। "ਚਾਚਾ, ਤੂੰ ਘਬਰਾ ਨਾ, ਇੱਕ ਤਰਖਾਣ ਫ਼ਰਿਆਦ ਹੁੰਦਾ ਸੀ। ਉਸ ਗੱਲ ਵਿਆਹੁਣ ਲਈ ਪਹਾੜ ਪਾੜ ਕੇ ਨਹਿਰ ਲੈ ਆਂਦੀ ਸੀ। ਤੁਹਾਡੇ ਅਹਿਸਾਨ ਲਾਹੁਣ ਦਾ ਕੁਦਰਤ ਨੇ ਮੈਨੂੰ ਇੱਕ ਚਾਂਸ ਦਿੱਤਾ ਹੈ।" ਹਰਦੇਵ ਗੰਭੀਰ ਹੁੰਦਾ ਵੀ ਅੱਜ ਥੋੜ੍ਹਾ ਲਾਚੜਿਆ ਹੋਇਆ ਸੀ। "ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ।" ਉਸ ਨੇ ਪੰਜਾਬ ਆਉਣ ਸਾਰ ਪਹਿਲਾ ਕੰਮ ਦੋ ਮਹੀਨੇ ਦੀ ਛੁੱਟੀ ਮਨਜ਼ੂਰ ਕਰਵਾਉਣ ਵਾਲਾ ਕੀਤਾ। ਇਸ ਕੰਮ ਵਿੱਚ ਇੰਦਰਜੀਤ ਨੇ ਆਪਣੀ ਲੋੜ ਖਾਤਰ ਚੰਗੀ ਭੱਜ-ਦੌੜ ਕੀਤੀ ਸੀ। ਛੁੱਟੀ ਲਈ ਬਹਾਨਾ ਭਾਵੇਂ ਕੋਈ ਖ਼ਾਸ ਨਹੀਂ ਸੀ, ਪਰ ਰਾਜਸੀ ਦਬਾਅ ਕਾਰਨ ਅਫ਼ਸਰਾਂ ਨੂੰ ਛੁੱਟੀ ਦੇਣੀ ਹੀ ਪਈ। ਹਰਦੇਵ ਨੂੰ ਆਪਣੇ ਵਿਚਾਰ ਸਾਕਾਰ ਕਰਨ ਦਾ ਮਸਾਂ ਮੌਕਾ ਮਿਲਿਆ ਸੀ। ਉਸ ਮਨ ਹੀ ਮਨ ਪ੍ਰਤਿੱਗਿਆ ਲਈ ਕਿ ਆਪਣੇ ਮਹਿਬੂਬ ਨੇਤਾ ਨਹਿਰੂ ਦੇ ਹੱਥ ਮਜ਼ਬੂਤ ਕਰਨ ਲਈ ਉਹ ਦਿਨ-ਰਾਤ ਇੱਕ ਕਰ ਦੇਵੇਗਾ। ਕਾਂਗਰਸ ਨਾਲੋਂ ਉਸ ਦਾ ਨਹਿਰੂ ਵਿੱਚ ਭਰੋਸਾ ਬਹੁਤਾ ਸੀ। ਜਵਾਨੀ ਦੇ ਜੋਸ਼ ਵਿੱਚ ਉਹ ਕੰਮ ਕਰਨ ਨੂੰ ਅਣਥੱਕ ਸੀ। ਹਰਦੇਵ ਨੇ ਇੱਕ-ਦੋ ਦਿਨਾਂ ਵਿੱਚ ਆਪਣੇ ਨਿੱਜੀ ਕੰਮਾਂ ਨੂੰ ਬੰਨੇ ਲਾ ਕੇ ਤਹਿਸੀਲ ਵਿੱਚ ਇਲੈਕਸ਼ਨ ਦਾ ਦਫ਼ਤਰ ਖੋਲ੍ਹ ਲਿਆ। ਉੱਥੋਂ ਸੀਟ ਦੇ ਇਲਾਕੇ ਵਿੱਚ ਜਾਣ-ਆਉਣ ਲਈ ਹਰ ਪਾਸੇ ਦੀਆਂ ਸਹੂਲਤਾਂ ਸਨ। ਫਿਰ ਉਸ ਇੰਦਰਜੀਤ ਨੂੰ ਕਹਿ ਕੇ ਇਲਾਕੇ ਦੇ ਕਾਂਗਰਸੀਆਂ ਅਤੇ ਹਮਦਰਦਾਂ ਦੀ ਦਫ਼ਤਰ ਵਿੱਚ ਜਨਰਲ ਮੀਟਿੰਗ ਬੁਲਾਈ। ਉਹ ਚੋਣਵੇਂ ਵਰਕਰਾਂ ਨੂੰ ਲਾਮਬੰਦ ਕਰ ਲੈਣਾ ਚਾਹੁੰਦਾ ਸੀ। ਇਸ ਮੀਟਿੰਗ ਵਿੱਚ ਪਹਿਲੀ ਚੋਣ ਹਾਰਿਆਂ ਉਮੀਦਵਾਰਾਂ ਉਮੀਦਵਾਰ ਬੁਲਾਉਣ 'ਤੇ ਵੀ ਨਹੀਂ ਆਇਆ। ਉਸ ਨੂੰ ਟਿਕਟ ਨਾ ਮਿਲਣ ਦਾ ਗੁੱਸਾ ਸੀ। ਇੰਦਰਜੀਤ ਨੂੰ ਪਹਿਲਾਂ ਪਤਾ ਸੀ, ਉਸ ਆਉਣਾ ਨਹੀਂ। ਹਰਦੇਵ ਨੇ ਜਾਤੀ ਦੋਸਤਾਂ ਨੂੰ ਵੀ ਇਸ ਮੀਟਿੰਗ ਵਿੱਚ ਚਿੱਠੀਆਂ ਲਿਖ ਕੇ ਮੰਗਵਾਇਆ ਸੀ। ਉਹ ਆਪਣੀ ਜ਼ਿੰਮੇਵਾਰੀ ਜਿੱਤ ਵਿੱਚ ਨਿਭਾ ਕੇ ਵਿਖਾਉਣਾ ਚਾਹੁੰਦਾ ਸੀ। ਪਹਿਲੋਂ ਆਏ ਵਰਕਰਾਂ ਤੇ ਪ੍ਰਾਹੁਣਿਆਂ ਦੀ ਚਾਹ ਤੇ ਮਠਿਆਈ ਨਾਲ ਸੇਵਾ ਕੀਤੀ ਗਈ। ਫਿਰ ਉਹ ਬਾਕਾਇਦਾ ਮੀਟਿੰਗ ਵਿੱਚ ਜੁੜ ਗਏ। ਇੰਦਰਜੀਤ ਨੇ ਸਭ ਤੋਂ ਪਹਿਲਾਂ ਵਰਕਰਾਂ ਨੂੰ ਵੰਗਾਰਿਆ। ਜੈ ਹਿੰਦ ਸਾਥੀਓ, ਇਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਮੀਟਿੰਗ ਕਿਉਂ ਸੱਦੀ ਗਈ ਹੈ। ਲੰਬੇ-ਚੌੜੇ ਲੈਕਚਰਾਂ ਦਾ ਸਮਾਂ ਨਹੀਂ, ਰਾਜਨੀਤੀ ਹੈ। ਜੇਕਰ ਗਿੱਦੜ ਵੀ ਮਾਰਨਾ ਹੋਵੇ ਤਾਂ ਸ਼ੇਰ ਦਾ ਸਨਮਾਨ ਕਰਨਾ ਚਾਹੀਦਾ ਹੈ। ਸਾਡਾ ਸਿੱਧਾ ਮੁਕਾਬਲਾ ਮੰਨਾ ਸਿੰਘ ਕਮਾਊਨਿਸਟ ਨਾਲ ਆ ਪਿਆ ਏ ਤੇ ਸਾਥੀਓ, ਕਮਾਊਨਿਸਟਾਂ ਨੂੰ ਕਦੇ ਕਮਜ਼ੋਰ ਨਾ ਸਮਝੋ। ਇਹ ਉਲੀਹੇ ਵਾਂਗ ਚੁੰਬੜੇ ਮਗਰੋਂ ਨਹੀਂ ਲਹਿੰਦੇ। ਭਾਵੇਂ ਪਿਛਲੀ ਵਾਰ ਆਜ਼ਾਦ ਉਮੀਦਵਾਰ ਜਿੱਤਿਆ ਸੀ, ਪਰ ਉਸ ਪਿੱਛੇ ਸਾਰੀ ਤਨਜ਼ੀਮ ਕਮਾਊਨਿਸਟਾਂ ਦੀ ਸੀ। ਉਹ ਨਜ਼ਾਰੇ ਤੇ ਹਾਲਤ ਸਾਥੋਂ ਗੁੱਝੇ ਛੁਪੇ ਨਹੀਂ। ਐਤਕੀਂ ਕਾਂਗਰਸ ਦੀ ਜਿੱਤ ਕਰਕੇ ਪਿਛਲਾ ਧੋਣਾ ਵੀ ਧੋਣਾ ਏ। ਮੰਨਾ ਸਿੰਘ ਕੁਰਬਾਨੀ ਵਾਲਾ ਕਾਮਰੇਡ ਹੈ। ਉਸ ਦੀ ਜਾਤੀ ਮੁਖਾਲਫ਼ਤ ਕਰਨਾ ਘਾਟੇ ਵਾਲੀ ਗੱਲ ਹੋਵੇਗੀ, ਕਿਉਂਕਿ ਅਖ਼ਲਾਕੀ ਪੱਖੋਂ ਵੀ ਉਸ ਉੱਤੇ ਉਂਗਲ ਨਹੀਂ ਰੱਖੀ ਜਾ ਸਕਦੀ। ਤੁਸੀਂ ਇਉਂ ਕਮਾਊਨਿਸਟਾਂ ਨੂੰ ਭੰਡਣਾ ਏ। ਇਹਨਾਂ ਨਾਸਤਿਕਾਂ ਦਾ ਕੋਈ ਧਰਮ ਨਹੀਂ ਹੁੰਦਾ, ਮਜ਼੍ਹਬ ਦੇ ਇਹ ਵੈਰੀ ਹਨ। ਜ਼ਮੀਨਾਂ ਖੋਹਣਾ ਅਤੇ ਇਹਨਾਂ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੈ। ਧੀਆਂ-ਭੈਣਾਂ ਦੀ ਸਾਂਝ ਵਾਲੀ ਇਹਨਾਂ ਵਿੱਚ ਕੋਈ ਗੱਲ ਨਹੀਂ। ਇਹਨਾਂ ਦੇ ਰਾਜ ਨਾਲ ਸਿੱਖੀ ਪਤਿਤ ਹੋ ਜਾਵੇਗੀ। ਕਿਉਂਕਿ ਸਾਡੀ ਸੀਟ ਉੱਤੇ ਅਕਾਲੀ ਉਮੀਦਵਾਰ ਕੋਈ ਨਹੀਂ, ਜਿਹੜਾ ਉਹਨਾਂ ਦੀਆਂ ਵੋਟਾਂ ਖਿੱਚ ਲਵੇਗਾ। ਮੈਦਾਨ ਉਹਦੇ ਹੱਥ ਰਹੇਗਾ। ਸੋ ਸਿੱਖੀ ਦਾ ਵਾਵੇਲਾ ਬਹੁਤਾ ਕਰਨਾ ਏ। ਅੰਤ ਵਿੱਚ ਭਰਾਵੋ, ਮੇਰੀ ਲਾਜ, ਮੇਰੀ ਬੀਬੀ ਦਾੜ੍ਹੀ ਤੁਹਾਡੇ ਹੱਥ ਹੈ। ਉਸ ਮੂੰਹ ਉੱਤੋਂ ਦੀ ਸੱਜਾ ਹੱਥ ਫੇਰਿਆ। ਇੱਕ ਵਾਰ ਸੀਟ ਜਿੱਤ ਦਿਓ, ਤੁਹਾਡੇ ਅੜੇ ਕੰਮ ਕੱਢਣੇ ਮੇਰੇ ਜ਼ਿੰਮੇ। ਸੰਬੰਧਿਤ ਸੜਕਾਂ, ਨਹਿਰੀ ਮੋਘੇ, ਬਿਜਲੀ ਦੇ ਕੁਨੈਕਸ਼ਨ ਤਾਂ ਗੱਲਾਂ ਮਾਮੂਲੀਆਂ ਏ। ਤੁਹਾਡਾ ਸੇਵਕ ਤੁਹਾਡੇ ਲਈ ਮਰ ਕੇ ਖਲੋਵੇਗਾ। ਇੱਕ ਵਾਰ ਸ਼ੇਰ ਦਾ ਰੂਪ ਧਾਰੋ ਤੇ ਪ੍ਰਣ ਕਰੋ ਕਿ ਨਤੀਜਾ ਨਿਕਲਣ ਵਾਲੇ ਦਿਨ ਤੱਕ ਆਰਾਮ ਨਹੀਂ ਕਰਾਂਗੇ। ਸੋ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਜੀਤ ਦੀ ਬੈਠਣ ਲੱਗੇ ਦੀ ਨਜ਼ਰ ਹਰਦੇਵ ਉੱਤੇ ਜਾ ਪਈ। ਉਹ ਫਿਰ ਸਿੱਧਾ ਹੋ ਕੇ ਖਲੋ ਗਿਆ। ਹਾਂ ਸੱਚ, ਜ਼ਰੂਰੀ ਗੱਲ ਆਖਣੀ ਤਾਂ ਮੈਂ ਭੁੱਲ ਹੀ ਗਿਆ। ਅਸੀਂ ਦਫ਼ਤਰ ਦੀ ਸਾਰੀ ਜ਼ਿੰਮੇਵਾਰੀ ਮਾਸਟਰ ਹਰਦੇਵ ਸਿੰਘ ਨੂੰ ਸੌਂਪ ਦਿੱਤੀ ਹੈ। ਇਹ ਜਿਵੇਂ ਆਖਣ, ਸਭ ਨੇ ਡਿਸਪਲਿਨ ਮੰਨਣਾ ਏ।
ਤਨਜ਼ੀਮ ਬਿਨਾਂ ਇਬਰਾਹਿਮ ਲੋਧੀ ਦੀਆਂ ਫ਼ੌਜਾਂ ਬਾਬਰ ਹੱਥੋਂ ਹਾਰ ਗਈਆਂ ਸਨ। ਸੋ ਜਿਵੇਂ ਸਾਡਾ ਮਾਸਟਰ ਆਗੂ ਚਲਾਵੇ, ਅਸੀਂ ਚੱਲਾਂਗੇ। ਬੱਸ ਮੇਰੀ ਐਨੀ ਹੀ ਬੇਨਤੀ ਹੈ।" ਚਾਰ-ਪੰਜ ਮਿੰਟ ਮੀਟਿੰਗ ਵਿੱਚ ਰੌਲਾ ਚੱਲਦਾ ਰਿਹਾ। ਇੰਦਰਜੀਤ ਸਿੰਘ ਦੀ ਸੈਨਤ ਪਾ ਕੇ ਹਰਦੇਵ ਉੱਠ ਖਲੋਤਾ। ਉਸ ਤੀਹ-ਚਾਲੀ ਵਰਕਰਾਂ ਅੱਗੇ ਆਪਣੀ ਪਲਾਨ ਰੱਖੀ। "ਜਿੱਥੋਂ ਤੱਕ ਦਫ਼ਤਰੀ ਡਿਊਟੀ ਦਾ ਤਾਅਲੁਕ ਹੈ, ਤੁਸੀਂ ਸਾਰੇ ਬੇਫ਼ਿਕਰ ਰਹੋ। ਮੈਨੂੰ ਕੇਵਲ ਇੱਕ ਦਸਵੀਂ ਤੱਕ ਪੜ੍ਹਿਆ ਮੁੰਡਾ ਚਾਹੀਦਾ ਹੈ। ਵੋਟਰ ਸੂਚੀਆਂ ਦੀਆਂ ਨਕਲਾਂ ਕਰਨ ਲਈ ਜ਼ੈਲਵਾਰ ਸਬ ਆਫ਼ਿਸ ਖੋਲ੍ਹਣੇ ਪੈਣਗੇ ਤੇ ਹਿਸਾਬ ਨਾਲ ਹੀ ਦੋ ਆਦਮੀ ਫਰੀ ਦਫ਼ਤਰ ਨੂੰ ਦਿੱਤੇ ਜਾਣਗੇ। ਰੱਬ ਚਾਹਿਆ ਤਾਂ ਸਕੂਲੀ ਮੁੰਡਿਆਂ ਤੇ ਸਾਥੀ ਮਾਸਟਰਾਂ ਤੋਂ ਇਹ ਕੰਮ ਕਰਵਾ ਦੇਵਾਂਗੇ। ਸਭ ਤੋਂ ਪਹਿਲਾਂ ਸਾਨੂੰ ਹੁਣੇ ਚਾਰ ਜੀਪਾਂ, ਚਾਰ ਲਾਊਡ ਸਪੀਕਰ ਅਤੇ ਚਾਰ ਹੀ ਉਹਨਾਂ ਨਾਲ ਬੁਲਾਰੇ ਚਾਹੀਦੇ ਹਨ। ਹਰ ਜੀਪ ਨਾਲ ਇੱਕ ਢਾਡੀ ਜਾਂ ਕਵੀਸ਼ਰੀ ਜਥਾ ਤੇ ਤਿੰਨ-ਚਾਰ ਫਾਲਤੂ ਵਰਕਰ ਰੱਖਣੇ ਚਾਹੀਦੇ ਹਨ। ਬੁਲਾਰੇ ਮੇਰੇ ਨਾਲ ਬਹਿ ਕੇ ਮੀਟਿੰਗ ਕਰ ਲੈਣ ਕਿ ਉਹਨਾਂ ਕਿਹੜੇ-ਕਿਹੜੇ ਪੱਖਾਂ ਉੱਤੋਂ ਬੋਲਣਾ ਏ ਅਤੇ ਕਿੱਥੇ-ਕਿੱਥੇ ਸੱਟ ਮਾਰਨੀ ਏ। ਇਹ ਚਾਰੇ ਜਥੇ ਆਪਣੇ ਹਲਕੇ ਬਦਲਦੇ ਰਹਿਣਗੇ। ਇੱਕ ਵਧੀਆ ਕਾਰ ਬਾਹਰੋਂ ਆਏ ਲੀਡਰ ਵਾਸਤੇ ਰਿਜ਼ਰਵ ਰੱਖੀ ਜਾਵੇ। ਹਰ ਪੱਖ ਵਿੱਚ ਹੀ ਸਾਨੂੰ ਰਾਖਵੀਂ ਤਾਕਤ ਨਾਲ ਲੜਾਈ ਕਰਨੀ ਚਾਹੀਦੀ ਹੈ। ਅਗਲੀ ਬੇਨਤੀ ਮੈਂ ਸਰਦਾਰ ਇੰਦਰਜੀਤ ਸਿੰਘ ਨੂੰ ਇਹ ਕਰਾਂਗਾ ਕਿ ਜਿੰਨੀਆਂ ਜੇਲ੍ਹਾਂ ਸਾਡੇ ਹਲਕੇ ਵਿੱਚ ਪੈਂਦੀਆਂ ਹਨ, ਓਨੇ ਹੀ ਨਵੇਂ ਸਾਈਕਲ ਫੌਰੀ ਕਰਵਾਏ ਜਾਣ। ਇੱਕ ਵੱਖਰਾ ਸਾਈਕਲ ਸਾਨੂੰ ਦਫ਼ਤਰ ਵਾਸਤੇ ਦਿੱਤਾ ਜਾਵੇ। ਬਾਕੀ ਸਾਈਕਲ ਉਹਨਾਂ ਵਰਕਰਾਂ ਦੇ ਹਵਾਲੇ ਕੀਤੇ ਜਾਣ, ਜਿਹੜੇ ਨਿੱਤ ਦਿਹਾੜੀ ਦੀ ਤੱਤੀ-ਠੰਡੀ ਰਿਪੋਰਟ ਸਾਨੂੰ ਇੱਥੇ ਦਫ਼ਤਰ ਵਿੱਚ ਆ ਕੇ ਦੇਣ, ਤਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਕਿੱਥੇ ਕਮਜ਼ੋਰ ਹਾਂ ਜਾਂ ਦੁਸ਼ਮਣ ਤੋਂ ਕਿੰਨੀ ਤਾਕਤ ਖੋਹੀ ਹੈ। ਗੱਲ ਕੀ, ਹਰ ਪਿੰਡ 'ਚ ਹਰ ਗਲੀ ਬਾਰੇ ਦਫ਼ਤਰ ਕੋਲ ਜਾਣਕਾਰੀ ਹੋਣੀ ਚਾਹੀਦੀ ਹੈ। ਇਸ਼ਤਿਹਾਰਾਂ ਦੀ ਮੁਹਿੰਮ ਸਾਡੇ ਉੱਤੇ ਰਹਿਣ ਦਿਓ। ਇੱਥੋਂ ਹਰ ਤੀਜੇ ਦਿਨ ਨਵਾਂ ਇਸ਼ਤਿਹਾਰ ਛਪਿਆ ਕਰੇਗਾ, ਜਿਸ ਨੂੰ ਰਿਪੋਰਟ ਦੇਣ ਆਇਆ ਵਰਕਰ ਜੇਲ੍ਹ ਦਫ਼ਤਰਾਂ ਤੱਕ ਲੈ ਜਾਇਆ ਕਰੇਗਾ। ਉਹ ਇਸ਼ਤਿਹਾਰ ਉਸੇ ਰਾਤ ਹਰ ਪਿੰਡ ਦੇ ਪਰੇ, ਮੋੜ ਅਤੇ ਹਰ ਹੋਰ ਅਜਿਹੇ ਥਾਵਾਂ ਉੱਤੇ ਲੱਗੇ ਹੋਣ, ਜਿੱਥੇ ਵੀ ਚਾਰ ਲੋਕ ਜੁੜ ਕੇ ਖਲੋਂਦੇ ਹਨ। ਇਸ ਤੋਂ ਬਿਨਾਂ ਗੁੱਸੇ ਕਾਂਗਰਸੀਆਂ ਨੂੰ ਮਨਾਉਣ ਲਈ ਅਤੇ ਜੋੜ-ਤੋੜ ਵਾਸਤੇ ਰਾਖਵੇਂ ਬੰਦੇ ਚਾਹੀਦੇ ਹਨ। ਘਰਾਂ ਤੋਂ ਕਮਜ਼ੋਰ ਵਰਕਰਾਂ ਨੂੰ ਮਾਲੀ ਮਦਦ ਦਿੱਤੀ ਜਾਵੇਗੀ। ਸਾਡੀ ਤਨਜ਼ੀਮ ਨੂੰ ਇੰਨੇ ਕੁ ਸਾਧਨ ਦੀ ਫੌਰੀ ਲੋੜ ਹੈ। ਸਮਾਂ ਸਾਡੇ ਕੋਲ ਥੋੜ੍ਹਾ ਹੈ। ਮਸਾਲੇ 'ਚ ਤੇਲ ਪਾ ਕੇ ਨਾ ਗਾਲਿਆ ਜਾਵੇ, ਸਗੋਂ ਵਾਹਿਗੁਰੂ ਬੋਲ ਕੇ ਮੁਹਿੰਮ ਸ਼ੁਰੂ ਕੀਤੀ ਜਾਵੇ।" ਇੰਨੀਆਂ ਕੁ ਬੇਨਤੀਆਂ ਕਰਕੇ ਹਰਦੇਵ ਬਹਿ ਗਿਆ। ਸਾਰੇ ਵਰਕਰ ਤੇ ਇੰਦਰਜੀਤ ਆਪੋ ਹੈਰਾਨ ਰਹਿ ਗਏ ਕਿ ਹਰਦੇਵ ਨੇ ਐਨੀ ਛੋਟੀ ਉਮਰ ਵਿੱਚ ਇਲੈਕਸ਼ਨ ਲੜਨ ਦੀ ਵਿਧੀ ਕਿਵੇਂ ਨੇਮਬੱਧ ਕੀਤੀ ਹੈ। ਸਾਰਿਆਂ ਉਸ ਦੇ ਪ੍ਰੋਗਰਾਮ ਨੂੰ ਸਲਾਹਿਆ। ਉਮੀਦਵਾਰ ਨੇ ਸਾਰੀਆਂ ਸਹੂਲਤਾਂ ਦੇਣ ਦਾ ਵਾਅਦਾ ਕੀਤਾ। ਇੱਕ ਜੀਪ ਤੇ ਟਰੈਕਟਰ ਉਸ ਕੋਲ ਆਪਣੇ ਸਨ।
ਇੱਕ ਜੀਪ ਉਸ ਨੂੰ ਆਪਣੀ ਰਿਸ਼ਤੇਦਾਰੀ ਵਿੱਚੋਂ ਮਿਲ ਜਾਣ ਦੀ ਆਸ ਸੀ। ਬਾਕੀ ਦੋ ਜੀਪਾਂ ਨਾਲੋਂ, ਉਹ ਸਮਝਦਾ ਸੀ, ਦਸ-ਪੰਦਰਾਂ ਬੰਦੇ ਬਹਿ ਸਕਣ ਵਾਲੀਆਂ ਸਟੇਸ਼ਨ ਵੈਗਨਾਂ ਵਧੇਰੇ ਫਿੱਟ ਰਹਿਣਗੀਆਂ। ਉਹਨਾਂ ਨਾਲ ਦੂਰੋਂ-ਨੇੜਿਓਂ ਪੋਲਿੰਗ ਵਾਲੇ ਦਿਨ ਵੋਟਾਂ ਵੀ ਢੋਈਆਂ ਜਾ ਸਕਦੀਆਂ ਹਨ। ਉਹਨਾਂ ਦੀ ਮੀਟਿੰਗ 'ਜੈ ਹਿੰਦ' ਤੋਂ ਸ਼ੁਰੂ ਹੋ ਕੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਸਮਾਪਤ ਹੋ ਗਈ। ਇਲੈਕਸ਼ਨ ਦੀ ਸਰਗਰਮੀ ਆਸ ਤੋਂ ਪਹਿਲਾਂ ਸ਼ੁਰੂ ਹੋ ਗਈ। ਰਿਪੋਰਟਾਂ ਮੁੱਢ ਵਿੱਚ ਕੁਝ ਢਿੱਲੀਆਂ ਰਹੀਆਂ, ਪਰ ਧੀਰੇ-ਧੀਰੇ ਕੰਮ ਦੀ ਲਗਾਤਾਰ ਰਫ਼ਤਾਰ ਨਾਲ ਵਿਰੋਧੀ ਵੋਟਾਂ ਟੁੱਟਣੀਆਂ ਸ਼ੁਰੂ ਹੋ ਗਈਆਂ। ਜਦੋਂ ਮਾਸਟਰ ਹਰਦੇਵ ਸਿੰਘ ਨੂੰ ਰਿਪੋਰਟਾਂ ਦੀ ਗਿਣਤੀ-ਮਿਣਤੀ ਸਦਕਾ ਤਸੱਲੀ ਹੋ ਗਈ ਕਿ ਅਸੀਂ ਅੱਧੀਆਂ ਵੋਟਾਂ ਉੱਤੇ ਭਾਰੂ ਹੋ ਗਏ ਹਾਂ, ਤਦ ਉਹ ਦਫ਼ਤਰੀ ਤਪੱਸਿਆ ਤੋਂ ਬਾਹਰ ਨਿਕਲਿਆ। ਇੱਕ ਪੁਰਾਣੇ ਬੁਲਾਰੇ ਕੋਲੋਂ ਜੀਪ ਆਪ ਲਈ ਅਤੇ ਉਸ ਨੂੰ ਦਫ਼ਤਰੀ ਡਿਊਟੀ ਸੌਂਪ ਦਿੱਤੀ। ਉਸ ਤਿੰਨ ਤਿੰਨ ਦਿਨ ਦੇ ਦੌਰੇ ਦਾ ਪ੍ਰੋਗਰਾਮ ਬਣਾਇਆ। ਅਖ਼ੀਰਲੇ ਦਿਨ ਉਸ ਮੰਨਾ ਸਿੰਘ ਕਮਾਊਨਿਸਟ ਦੇ ਪਿੰਡ ਆ ਝੰਡਾ ਗੱਡਿਆ। ਉਹਦੀ ਤਨਜ਼ੀਮ ਨੇ ਵਿਰੋਧੀ ਦਲ ਨੂੰ ਵਖ਼ਤ ਪਾ ਕੇ ਰੱਖ ਦਿੱਤਾ। ਹਰਦੇਵ ਨੂੰ ਸੁਣਨ ਲਈ ਜਲਸੇ ਵਿੱਚ ਤਕੜੇ ਲੀਡਰ ਦੀ ਆਸ ਵਾਂਗ ਲੋਕ ਆ ਜੁੜੇ ਸਨ। ਸਾਰੇ ਇਲਾਕੇ ਵਿੱਚ ਇਸ ਪਿੰਡ ਨੂੰ ਲੈਨਿਨਗਰਾਡ ਆਖ ਕੇ ਸੱਦਿਆ ਜਾਂਦਾ ਸੀ। ਸੰਜੀਦਾ ਸਰੋਤੇ ਵੇਖ ਕੇ ਹਰਦੇਵ ਦਾ ਅੰਦਰ ਇਸ ਪਲ ਜਰਕ ਗਿਆ। ਫਿਰ ਉਸ ਨੂੰ ਅਹਿਸਾਸ ਜਾਗਿਆ ਕਿ ਇਸ ਲੜਾਈ ਦਾ ਅਸਲ ਜਰਨੈਲ ਮੈਂ ਹਾਂ, ਇੰਦਰਜੀਤ ਨਹੀਂ। ਜੇ ਕਮਾਊਨਿਸਟਾਂ ਨੇ ਮੈਨੂੰ ਭਜਾ ਦਿੱਤਾ, ਇਲਾਕੇ ਵਿੱਚ ਹੂਰ ਹੋ ਜਾਵੇਗੀ। ਉਸ ਦ੍ਰਿੜ੍ਹਤਾ ਨਾਲ ਸਰਕਾਰੀ ਪੱਖ ਪੇਸ਼ ਕਰਨ ਦਾ ਮਨ ਬਣਾ ਲਿਆ। ਢਾਡੀਆਂ ਨੇ ਅੱਧਾ ਘੰਟਾ ਚੰਗਾ ਕੌਮੀ ਰੰਗ ਬੰਨ੍ਹਿਆ। ਭਾਖੜਾ, ਬਿਜਲੀ ਤੇ ਚੰਡੀਗੜ੍ਹ ਨੂੰ ਲਲਕਾਰੇ ਮਾਰਦੇ ਬੋਲਾਂ ਵਿੱਚ ਗਵਾਇਆ। ਉਹ ਸਮਝਦੇ ਸਨ, ਜੇ ਇਸ ਪਿੰਡ ਉੱਤੇ ਪ੍ਰਭਾਵ ਪਾ ਲਿਆ ਤਾਂ ਮੋਰਚਾ ਹੀ ਜਿੱਤ ਲਿਆ। ਉਹਨਾਂ ਪਿੱਛੋਂ ਮਾਸਟਰ ਹਰਦੇਵ ਸਿੰਘ ਸਟੇਜ ਉੱਤੇ ਆਇਆ। ਦੂਰ ਖਲੋਤੇ ਲੋਕ ਹੋਰ ਨੇੜੇ ਆ ਗਏ। ਉਸ ਵੇਖਿਆ, ਉਹਨੂੰ ਸੁਣਨ ਲਈ ਕਮਾਊਨਿਸਟ ਵਧੇਰੇ ਗਿਣਤੀ ਵਿੱਚ ਆਏ ਸਨ। ਉਸ ਸਮੇਂ ਉਹ ਇੱਕ ਲੀਡਰ ਸ਼ਖ਼ਸੀਅਤ ਵਾਂਗ ਮਾਣ ਭਰਿਆ ਖਲੋਤਾ ਸੀ। ਉਸ ਹੁੰਗਾਰਾ ਮਾਰ ਕੇ ਆਖਣਾ ਸ਼ੁਰੂ ਕਰ ਦਿੱਤਾ। ਪਿਆਰੇ ਭਰਾਵੋ! ਆਮ ਚੋਣਾਂ ਤੁਹਾਡੇ ਸਾਹਮਣੇ ਹਨ। ਤੁਸੀਂ ਹੀ ਅਸਲ ਭਾਰਤ ਹੋ ਤੇ ਤੁਸੀਂ ਹੀ ਜਨਤਾ ਜੱਜ ਹੋ। ਇਸ ਜੱਜਮੈਂਟ ਦਾ ਅਧਿਕਾਰ ਤੁਹਾਨੂੰ ਵਿਧਾਨ ਅਨੁਸਾਰ ਹਰ ਪੰਜਵੇਂ ਸਾਲ ਦਿੱਤਾ ਜਾਂਦਾ ਹੈ। ਸਭ ਰਾਜਸੀ ਪਾਰਟੀਆਂ ਆਪਣੇ-ਆਪਣੇ ਪ੍ਰੋਗਰਾਮ ਤੁਹਾਡੇ ਅੱਗੇ ਰੱਖ ਰਹੀਆਂ ਹਨ। ਪਹਿਲੋਂ ਤੁਸੀਂ ਕਮਾਊਨਿਸਟ ਵੀਰਾਂ ਨੂੰ ਸੁਣਿਆ ਹੋਵੇਗਾ। ਮੈਂ ਕਾਂਗਰਸ ਵੱਲੋਂ ਕੁਝ ਬੇਨਤੀਆਂ ਕਰਨ ਆਇਆ ਹਾਂ। ਆਸ ਹੈ, ਤੁਸੀਂ ਧਿਆਨ ਦੇ ਕੇ ਸੁਣੋਗੇ ਅਤੇ ਆਪਣੀ ਵੋਟ ਨੂੰ ਕੌਮੀ ਅਮਾਨਤ ਸਮਝਦੇ ਹੋਏ ਯੋਗ ਉਮੀਦਵਾਰ ਨੂੰ ਪਾਓਗੇ। ਇਸ ਸੀਟ ਉੱਤੇ ਕਾਂਗਰਸ ਤੇ ਕਮਾਊਨਿਸਟ ਪਾਰਟੀ ਵਿਚਕਾਰ ਸਿੱਧਾ ਮੁਕਾਬਲਾ ਹੈ। ਜਿੱਥੋਂ ਤੱਕ ਕਾਮਰੇਡ ਮੰਨਾ ਸਿੰਘ ਦੀ ਸ਼ਖ਼ਸੀਅਤ ਤੇ ਕੁਰਬਾਨੀ ਦਾ ਤਾਅਲੁਕ ਹੈ, ਇਹ ਕੌਮ ਤੇ ਦੇਸ਼ ਲਈ ਫ਼ਖ਼ਰ ਕਰਨ ਵਾਲੀ ਗੱਲ ਹੈ। ਪਰ ਕਿਸੇ ਵੀ ਰਾਜ-ਪ੍ਰਬੰਧ ਨੂੰ ਚਲਾਉਣ ਤੇ ਦੇਸ਼ ਨੂੰ ਤਰੱਕੀ ਲਈ ਸਟਾਲਿਨ ਵਰਗੀਆਂ ਸ਼ਖ਼ਸੀਅਤਾਂ ਵੀ ਕਿਸੇ ਸ਼ੁਮਾਰ ਵਿੱਚ ਨਹੀਂ ਆਉਂਦੀਆਂ, ਸਗੋਂ ਪਾਰਟੀ ਪ੍ਰੋਗਰਾਮ ਹੀ ਤੈਅਸ਼ੁਦਾ ਤਾਕਤ ਹੁੰਦੇ ਹਨ। ਇਸ ਵਿੱਚ ਸ਼ੱਕ ਨਹੀਂ ਕਮਿਊਨਿਸਟ ਪਾਰਟੀ ਦੇਸ਼ ਦੀ ਭੁੱਖ-ਨੰਗ ਮਿਟਾਉਣ ਲਈ ਸੋਸ਼ਲਿਜ਼ਮ ਲਿਆਉਣਾ ਚਾਹੁੰਦੀ ਏ, ਪਰ ਖ਼ੂਨੀ ਇਨਕਲਾਬ ਨਾਲ ਲਿਆਉਣਾ, ਜਿਸ ਵਿੱਚ ਇਹ ਭਰੋਸਾ ਨਹੀਂ ਦੇਸ਼ ਮੁੜ ਗ਼ੁਲਾਮ ਨਹੀਂ ਹੋਵੇਗਾ ਜਾਂ ਹਾਸਲ ਕਰਨ ਨਾਲੋਂ ਬਹੁਤਾ ਗਵਾ ਨਹੀਂ ਦਿੱਤਾ ਜਾਵੇਗਾ। ਕਮਿਊਨਿਸਟ ਮੈਨੀਫੈਸਟੋ ਵਿੱਚ ਸਾਫ਼ ਲਿਖਿਆ ਹੈ ਕਿ ਹਰ ਤਰ੍ਹਾਂ ਦੀ ਮਾਲਕੀ ਉਡਾ ਦਿੱਤੀ ਜਾਵੇਗੀ। ਮੈਂ ਕਾਮਰੇਡ ਭਰਾਵਾਂ ਨੂੰ ਆਖਾਂਗਾ, ਮੁਲਕ ਇੰਨੀ ਵੱਡੀ ਛਾਲ ਲਈ ਤਿਆਰ ਨਹੀਂ। ਕੱਚੇ ਫੋੜੇ ਵਿੱਚ ਚੀਰਾ ਦੇਵੋਗੇ ਤਾਂ ਦੇਸ਼ ਦੀ ਮੌਤ ਹੋ ਜਾਵੇਗੀ ਤੇ ਕਿਸਾਨ ਤਬਕਾ ਅਸਲੋਂ ਤਬਾਹ ਹੋ ਜਾਵੇਗਾ। ਮੈਂ ਕਾਮਰੇਡ ਦੋਸਤਾਂ ਨੂੰ ਵੱਜ-ਗੱਜ ਕੇ ਆਖਾਂਗਾ, ਖ਼ੂਨੀ ਇਨਕਲਾਬ ਦੀ ਰੁੱਤ ਕਦੋਂ ਦੀ ਲੰਘ ਗਈ, ਹੁਣ ਤਾਂ ਲੋਕ ਜਮਹੂਰੀਅਤ ਦਾ ਯੁੱਗ ਹੈ। ਸਾਡੀ ਕਾਂਗਰਸ ਪਾਰਟੀ ਸ਼ਾਂਤਮਈ ਢੰਗ ਨਾਲ ਸੋਸ਼ਲਿਜ਼ਮ ਲਿਆਉਣ ਲਈ ਆਪਣੇ ਆਲ ਇੰਡੀਆ ਇਜਲਾਸ ਵਿੱਚ ਸਰਬ-ਸੰਮਤੀ ਨਾਲ ਮਤਾ ਪਾਸ ਕਰ ਚੁੱਕੀ ਹੈ। ਕਿੰਨੀਆਂ ਸਦੀਆਂ ਵਿੱਚ ਲਿਆਵੇਗੀ? ਲੋਕਾਂ ਵਿੱਚੋਂ ਕਿਸੇ ਮਨਚਲੇ ਨੇ ਆਵਾਜ਼ਾਂ ਕੱਸੀਆਂ। ਚੋਟ ਹਰਦੇਵ ਨੇ ਸੁਣ ਲਈ ਅਤੇ ਧਿਆਨ ਦਿੱਤੇ ਬਿਨਾਂ ਮਸਤ ਹਾਥੀ ਦੀ ਚਾਲ ਅੱਗੇ ਵਧੀ ਗਿਆ। ਕਮਿਊਨਿਸਟ ਦੇਸ਼ਾਂ ਵਿੱਚ ਇਸ ਤਰ੍ਹਾਂ ਦੀਆਂ ਆਜ਼ਾਦ ਚੋਣਾਂ ਨਹੀਂ ਹੁੰਦੀਆਂ। ਹਕੂਮਤ ਉੱਤੇ ਨੁਕਤਾਚੀਨੀ ਕਰਨ ਵਾਲੇ ਨੂੰ ਤੱਤੀ ਗੋਲੀ ਦਾ ਇਨਾਮ ਦਿੱਤਾ ਜਾਂਦਾ ਹੈ। ਅਸਲ ਵਿੱਚ ਉੱਥੇ ਰਾਜ ਡੰਡੇ ਦਾ ਏ ਤੇ ਰਾਏ ਦਾ ਨਹੀਂ। ਧਰਮ ਦਾ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ। ਸਰਕਾਰ ਦੀ ਮਰਜ਼ੀ ਤੋਂ ਵਿਰੁੱਧ ਤੁਸੀਂ ਕੋਈ ਜਥੇਬੰਦੀ ਨਹੀਂ ਬਣਾ ਸਕਦੇ। ਇਸ ਦੇ ਉਲਟ ਕਾਂਗਰਸ ਰਾਜ ਵਿੱਚ ਲਿਖਣ ਤੇ ਬੋਲਣ ਦੀ ਪੂਰਨ ਆਜ਼ਾਦੀ, ਧਾਰਮਿਕ ਰਸਮਾਂ-ਰਿਵਾਜਾਂ ਦੀ ਭਲੀ-ਭਾਂਤ ਖੁੱਲ੍ਹ ਹੈ। ਕਿਸੇ ਦੇਸ਼ ਦੀਆਂ ਕੁਝ ਆਪਣੀਆਂ ਸਮੱਸਿਆਵਾਂ ਹੁੰਦੀਆਂ ਹਨ। ਮਹਾਨ ਭਾਰਤ ਦੇ ਮਜ਼ਹਬਾਂ, ਧਰਮਾਂ ਤੇ ਬੋਲੀਆਂ ਦੇ ਵੱਖਰੇ-ਵੱਖਰੇ ਵਿਸ਼ਵਾਸਾਂ ਵਾਲੇ ਲੋਕਾਂ ਨੂੰ ਭਰੋਸੇ ਵਿੱਚ ਲੈ ਕੇ ਰਾਜ-ਪ੍ਰਬੰਧ ਕੇਂਦਰਿਤ ਕਰਨਾ, ਇਹ ਕਾਂਗਰਸ ਦਾ ਹੀ ਕੰਮ ਸੀ। ਨਿਰੀ ਨੁਕਤਾਚੀਨੀ ਤੇ ਜ਼ਿੰਮੇਵਾਰੀ ਨਿਭਾਉਣ ਵਿੱਚ ਬੜਾ ਫ਼ਰਕ ਹੈ। ਦੂਜੇ ਕਿਸਾਨ ਭਰਾਵਾਂ ਦੇ ਭਲੇ ਹਿੱਤ ਜ਼ਮੀਨੀ ਸੁਧਾਰ ਦਾ ਸਰਕਾਰ ਨੇ ਬੀੜਾ ਚੁੱਕ ਲਿਆ ਹੈ ਅਤੇ ਤੀਹ ਸਟੈਂਡਰਡ ਏਕੜ ਤੋਂ ਵਾਧੂ ਜ਼ਮੀਨ ਲੈ ਕੇ ਬੇਜ਼ਮੀਨਿਆਂ ਨੂੰ ਵੰਡੀ ਜਾ ਰਹੀ ਹੈ। ਕਿੱਥੇ? ਇੱਕ ਕਾਲਾ ਤੇ ਮਾਤਾ ਦੇ ਦਾਗਾਂ ਵਾਲਾ ਕਿਸਾਨ ਉੱਠ ਕੇ ਖਲੋ ਗਿਆ। ਉਹ ਮਜ਼੍ਹਬੀ ਸਿੱਖ ਜਾਪਦਾ ਸੀ। "ਸਾਥੀ ਜੀ, ਬਹਿ ਜਾਓ।" ਹਰਦੇਵ ਨੇ ਤਕਰੀਰ ਜਾਰੀ ਰੱਖੀ। "ਹਿੰਦੁਸਤਾਨ ਦੀ ਤਾਰੀਖ਼ ਵਿੱਚ ਕਾਂਗਰਸ ਨੇ ਪਹਿਲੀ ਵਾਰ ਹਰ ਬਾਲਗ ਨੂੰ ਵੋਟ ਦਾ ਅਧਿਕਾਰ ਤੇ ਰਾਜ-ਪ੍ਰਬੰਧ ਦੇ ਅਸਲ ਕਰਤੇ-ਧਰਤੇ ਤੁਹਾਨੂੰ ਬਣਾਇਆ। ਕਮਿਊਨਿਸਟ ਦੇਸ਼ਾਂ ਵਿੱਚ ਵੋਟ ਦੇ ਕੇ ਉਹਦੀ ਵਰਤੋਂ ਦਾ ਹੱਕ ਇੱਕ ਤਰ੍ਹਾਂ ਰਾਜਸੀ ਪਾਰਟੀ ਲਈ ਰਿਜ਼ਰਵ ਕਰ ਦਿੱਤਾ ਹੈ।" ਮਾਸਟਰ ਹਰਦੇਵ ਸਿੰਘ ਨੂੰ ਬੋਲਦਿਆਂ ਪੂਰਾ ਅੱਧਾ ਘੰਟਾ ਹੋ ਗਿਆ ਸੀ। ਉਸ ਪਾਣੀ ਦੀ ਘੁੱਟ ਭਰ ਕੇ ਵੇਖਿਆ ਨਹੀਂ ਸੀ। ਉਹਦੇ ਵਿਚਾਰ ਸੁਣਨ ਲਈ ਜ਼ਨਾਨੀਆਂ ਕੋਠਿਆਂ ਉੱਤੇ ਆ ਜੁੜੀਆਂ ਸਨ। ਉਸਨੂੰ ਇੱਕ ਨਵਾਂ ਨੁਕਤਾ ਸੁੱਝਿਆ।
ਇਸ ਕਾਂਗਰਸ ਰਾਜ ਨੇ ਪਹਿਲੀ ਵਾਰ ਪਹਿਲੀ ਵਾਰ ਔਰਤ ਨੂੰ ਮਰਦ ਦੇ ਬਰਾਬਰ ਜਾਇਦਾਦ ਦੀ ਵਾਰਸ ਬਣਾਇਆ ਹੈ। ਪਹਿਲੋਂ ਕਈ ਨਿਆਸਰੀਆਂ ਭੈਣਾਂ ਨੂੰ ਨਾ ਪੇਕੇ ਸਾਂਭਦੇ ਸਨ ਤੇ ਨਾ ਹੀ ਸਹੁਰੇ। ਔਰਤ ਨੂੰ ਉਹਦੇ ਆਪਣੇ ਪੈਰਾਂ ਉੱਤੇ ਖਲੋਤੀ ਕਰਨਾ ਨਹਿਰੂ ਦੇ ਹਿੱਸੇ ਆਇਆ ਏ। ਇੱਕ ਗੱਲ ਮੈਂ ਵੋਟਰ ਭਰਾਵਾਂ ਨੂੰ ਚਿਤਾਵਨੀ ਵਜੋਂ ਆਖਣਾ ਚਾਹੁੰਦਾ ਹਾਂ, ਉਹ ਇਹ ਵੀ ਫ਼ਿਰਕਾਪ੍ਰਸਤੀ ਦਾ ਭੂਤ ਦੇਸ਼ ਲਈ ਵੱਡਾ ਖ਼ਤਰਾ ਬਣ ਕੇ ਅੱਗੇ ਆ ਗਿਆ ਹੈ। ਕਾਮਰੇਡ ਭਰਾ ਉਸ ਨੂੰ ਕੁਚਲ ਨਹੀਂ ਸਕਦੇ, ਪਰ ਫਸਤਾ ਵੱਢਣ ਵਿੱਚ ਸਾਡੀ ਮਦਦ ਜ਼ਰੂਰ ਕਰ ਸਕਦੇ ਹੈ। ਅਗਲਾ ਖ਼ਤਰਾ ਰਾਜਿਆਂ, ਮਹਾਰਾਜਿਆਂ, ਜਗੀਰਦਾਰਾਂ ਤੇ ਵੱਡੇ ਸੇਠਾਂ ਤੋਂ ਹੈ, ਜਿਹੜੇ ਸਰਮਾਏ ਦੇ ਜ਼ੋਰ ਜਥੇਬੰਦ ਹੋ ਕੇ ਰਾਜ-ਘੋਲ ਵਿੱਚ ਕੁੱਦ ਪਏ ਹਨ। ਜੇਕਰ ਉਹ ਤਾਕਤ ਵਿੱਚ ਆ ਗਏ, ਫਿਰ ਹਰ ਕਾਮਰੇਡ ਬਿਜਲੀ ਦੇ ਖੰਭੇ ਨਾਲ ਲਟਕ ਰਿਹਾ ਹੋਵੇਗਾ। ਪਿੱਛੋਂ ਕਿਸੇ ਇੱਕ ਚਿੱਟ ਅੱਗੇ ਆ ਕੀਤੀ। ਹਰਦੇਵ ਨੇ ਸਰਸਰੀ ਨਜ਼ਰ ਮਾਰ ਕੇ ਆਖਿਆ, "ਆਹ ਇੱਕ ਵੀਰ ਨੇ ਸਵਾਲ ਭੇਜਿਆ ਹੈ ਕਿ ਨਹਿਰੂ ਲਿਖਣ ਵਿੱਚ ਕਮਿਊਨਿਸਟ, ਬੋਲਣ ਵਿੱਚ ਸੁਧਾਰਕ ਤੇ ਅਸਲ ਵਿੱਚ ਪਛਾਂਹ ਖਿੱਚੂ ਨਹੀਂ। ਸਰਕਾਰ ਦਾ ਮੂੰਹ ਰੂਸ ਵੱਲ, ਪਰ ਪਿਛਲੀ ਖੁਰੀ ਅਮਰੀਕਾ ਨੂੰ ਨਹੀਂ ਤੁਰੀ ਜਾ ਰਹੀ। ਜਾਪਦੈ ਇਹ ਸਵਾਲ ਕਮਿਊਨਿਸਟ ਭਰਾ ਨੇ ਭੇਜੇ ਹਨ। ਮੇਰਾ ਉੱਤਰ ਹੈ, ਨਹਿਰੂ ਸੁਭਾਵਿਕ ਇਨਕਲਾਬੀ ਹੈ। ਉਸ ਦੇ ਪਿੱਛੇ ਸਭ ਜੇਠ ਹਾੜ੍ਹ ਇਕੱਠੇ ਹੋਏ ਹੋਏ ਹਨ। ਉਹ ਤਨੋਂ ਮਨੋਂ ਤੇ ਧਨੋਂ ਸੋਸ਼ਲਿਜ਼ਮ ਦਾ ਹਾਮੀ ਹੈ, ਪਰ ਉਹ ਆਪਣੇ ਦੇਸ਼ ਦੇ ਲੋਕਾਂ ਨੂੰ ਨਾਲ ਲੈ ਕੇ ਚੱਲ ਸਕਦਾ ਹੈ। ਪਛਾਂਹ ਖਿੱਚੂ ਉਹ ਬਿਲਕੁਲ ਨਹੀਂ, ਪਰ ਭਾਰਤ ਦੇ ਪਛਾਂਹ ਖਿੱਚੂ ਲੋਕਾਂ ਨੂੰ ਆਪਣੇ ਲੋਕ ਜ਼ਰੂਰ ਸਮਝਦਾ ਹੈ। ਉਸ ਦਾ ਸਾਇੰਸੀ ਕੀਮਤਾਂ ਵਿੱਚ ਪੂਰਨ ਨਿਸ਼ਚੇ ਹੈ। ਸਾਡੀ ਸਰਕਾਰ ਦਾ ਮੂੰਹ ਨਾ ਰੂਸ ਵੱਲ ਹੈ, ਨਾ ਅਮਰੀਕਾ ਵੱਲ ਤੇ ਸਗੋਂ ਉਸ ਦਾ ਸਾਰਾ ਧਿਆਨ ਆਪਣੇ ਦੇਸ਼ ਵੱਲ ਹੈ।" ਇੱਕ ਭਾਈ ਨੇ ਉੱਠ ਕੇ ਪੁੱਛਿਆ, "ਕੀ ਤੂੰ ਸਰਕਾਰੀ ਨੌਕਰੀ ਨਹੀਂ ਕਰ ਰਿਹਾ? ਸਰਕਾਰੀ ਮੁਲਾਜ਼ਮ ਨੂੰ ਇਸ ਤਰ੍ਹਾਂ ਸਿਆਸੀ ਪ੍ਰੈਗੰਡਾ ਕਰਨ ਦਾ ਹੱਕ ਹੈ?" ਇਸ ਸਵਾਲ ਦਾ ਹਰਦੇਵ ਇਸ ਸਵਾਲ ਨਾਲ ਹਰਦੇਵ ਘਬਰਾ ਗਿਆ। ਚੋਰ ਇੱਕ ਤਰ੍ਹਾਂ ਪਾੜ ਵਿੱਚੋਂ ਫੜਿਆ ਗਿਆ ਸੀ। ਉਹ ਚੁੱਪ ਵੀ ਨਹੀਂ ਰਹਿ ਸਕਦਾ ਸੀ। "ਮੇਰੇ ਬਜ਼ੁਰਗ ਦਾ ਸਵਾਲ ਦਰੁਸਤ ਹੈ। ਮੈਂ ਸਰਕਾਰੀ ਮੁਲਾਜ਼ਮ ਹਾਂ ਤੇ ਸੱਚ ਇਹ ਹੈ ਕਿ ਹੁਣ ਛੁੱਟੀ 'ਤੇ ਹਾਂ। ਪਰ ਮੇਰਾ ਸਰਕਾਰੀ ਨੌਕਰੀ ਕਰਨ ਦਾ ਕੋਈ ਇਰਾਦਾ ਨਹੀਂ। ਮੈਂ ਮਨ ਨਾਲ ਫ਼ੈਸਲਾ ਕਰ ਲਿਆ ਹੈ ਤੇ ਜਨਤਾ ਨੂੰ ਵਚਨ ਦਿੰਦਾਂ ਕਿ ਅਸਤੀਫ਼ਾ ਦੇ ਕੇ ਆਪਣੇ ਭਰਾਵਾਂ ਦੀ ਸੇਵਾ ਕਰਾਂਗਾ।" ਉਸ ਹੋਰ ਸਵਾਲ ਉੱਠ ਪੈਣ ਦੇ ਡਰੋਂ ਤਕਰੀਰ ਦਾ ਅੰਤ ਕਰਦਿਆਂ ਆਖਿਆ, "ਭਰਾਵੋ ਤੇ ਭੈਣੋ, ਵੋਟ ਤੁਹਾਡੇ ਹਨ। ਕੋਈ ਵੋਟ ਤੁਹਾਡੇ ਕੋਲੋਂ ਖੋਹ ਨਹੀਂ ਸਕਦਾ। ਦੋਹਾਂ ਧਿਰਾਂ ਦਾ ਪ੍ਰੋਗਰਾਮ ਸੁਣੋ ਤੇ ਆਪਣੀ ਮਰਜ਼ੀ ਦੀ ਜੱਜਮੈਂਟ ਦੇਵੋ। ਪਰ ਯਾਦ ਰੱਖਣਾ, ਇਹਦਾ ਅਧਿਕਾਰ ਮੁੜ ਤੁਹਾਨੂੰ ਪੰਜ ਸਾਲ ਤੋਂ ਪਹਿਲਾਂ ਕਿਸੇ ਨੇ ਨਹੀਂ ਦੇਣਾ। ਅਖ਼ੀਰ ਵਿੱਚ ਮੇਰੀ ਬੇਨਤੀ ਹੈ, ਦੇਸ਼ ਦੀ ਏਕਤਾ, ਉਸਾਰੀ, ਸੋਸ਼ਲਿਜ਼ਮ ਤੇ ਲੋਕ-ਰਾਜ ਦੀ ਗਾਰੰਟੀ ਲਈ ਵੋਟ ਦੋ ਬੈਲਾਂ ਨੂੰ ਪਾਇਓ। ਮਹਾਨ ਨਹਿਰੂ ਦੇ ਹੱਥ ਮਜ਼ਬੂਤ ਕਰੋ, ਜਿਹੜਾ ਦੇਸ਼ ਨੂੰ ਮਜ਼ਬੂਤ ਤੇ ਖੁਸ਼ਹਾਲ ਵੇਖਣਾ ਚਾਹੁੰਦਾ ਹੈ। ਜੈ ਹਿੰਦ।" ਲੋਕਾਂ ਤਾੜੀਆਂ ਨਾਲ ਉਹਦੀ ਤਕਰੀਰ ਦਾ ਸੁਆਗਤ ਕੀਤਾ। ਜਦੋਂ ਤਾੜੀ ਟੁੱਟੀ, ਇੱਕ ਸਧਾਰਨ ਕਿਸਾਨ ਨੇ ਆਖਿਆ, "ਇੰਨੇ ਚਿਰ ਵਿੱਚ ਤਾਂ ਬਲਦ ਦੋ ਵਾਰੀ ਬੁੱਢੇ ਹੋ ਜਾਂਦੇ ਐ।"
ਹਰਦੇਵ ਨੇ ਖੁੰਡ-ਚਰਚਾ ਵਾਲੀ ਟੋਕਾ-ਟਾਕੀ ਦਾ ਜਵਾਬ ਦੇਣਾ ਠੀਕ ਨਾ ਸਮਝਿਆ। ਇਹ ਉਸ ਦਾ ਨਿੱਤ ਦਾ ਤਜਰਬਾ ਸੀ। ਫਿਰ ਉਹ ਸਾਥੀਆਂ ਨਾਲ ਪਿੰਡ ਵਿੱਚ ਚਾਹ ਪੀਣ ਤੁਰ ਗਿਆ। ਉਹਨਾਂ ਵਿੱਚੋਂ ਇੱਕ ਨੇ ਦੱਸਿਆ ਕਿ ਇਹ ਦਸ ਨੰਬਰੀਏ ਬਦਮਾਸ਼ ਦਾ ਘਰ ਐ। ਇੱਕ ਬਦਮਾਸ਼ ਦੇ ਘਰ ਉੱਤੇ ਤਿਰੰਗਾ ਵੇਖ ਕੇ ਹਰਦੇਵ ਦੀ ਆਤਮਾ ਤਰਲੋ-ਮੱਛੀ ਹੋ ਉੱਠੀ। ਉਸ ਦੇ ਤਿੰਨ ਦਿਨਾਂ ਦੇ ਦੌਰੇ ਵਿੱਚ ਸਾਰੀ ਤਨਜ਼ੀਮ ਟੁੱਟ ਗਈ। ਦਫ਼ਤਰ ਸ਼ਰਾਬਖ਼ਾਨਾ ਹੋ ਕੇ ਰਹਿ ਗਿਆ। ਉਸ ਡਿਊਟੀਆਂ ਵਾਲੇ ਵਰਕਰਾਂ ਨੂੰ ਝਾੜ ਪਾਈ। ਉਹਨਾਂ ਅੱਗੋਂ ਆਖਿਆ, "ਤੂੰ ਅੱਗੇ ਇਲੈਕਸ਼ਨ ਲੜ ਕੇ ਨਹੀਂ ਵੇਖੀ, ਤੈਨੂੰ ਕੀ ਪਤਾ ਏ ਵੋਟਾਂ ਕਿਵੇਂ ਭੰਨੀ ਦੀਆਂ ਨੇ?" ਇੰਦਰਜੀਤ ਨੇ ਉਸ ਦੀ ਤਨਜ਼ੀਮ ਤੋਂ ਵਾਧੂ ਟਰੈਕਟਰ-ਟਰਾਲੀਆਂ ਨਾਲ ਡਾਂਗਾਂ ਵਾਲੀਆਂ ਪਾਰਟੀਆਂ ਵੀ ਹਲਕੇ ਵਿੱਚ ਸਰਗਰਮ ਕੀਤੀਆਂ ਹੋਈਆਂ ਸਨ, ਜਿਹੜੀਆਂ ਸ਼ਰਾਬ ਨਾਲ ਰੱਜੀਆਂ ਤੇ ਨਾਜਾਇਜ਼ ਹਥਿਆਰ ਚੁੱਕੀ ਹਰਲ-ਹਰਲ ਕਰ ਰਹੀਆਂ ਸਨ। ਪੰਜਾਬ ਦੇ ਮਿਨਿਸਟਰ, ਪੰਜਾਬ ਕਾਂਗਰਸ ਦਾ ਪ੍ਰਧਾਨ ਤੇ ਇੱਕ ਸੈਕਟਰ ਦਾ ਵਜ਼ੀਰ ਵੀ ਆਪਣੀ ਸੀਟ ਉੱਤੇ ਪ੍ਰੈਪੇਗੰਡਾ ਕਰ ਗਏ ਸਨ। ਜਿੰਨੀਆਂ ਰਿਸ਼ਤੇਦਾਰਾਂ ਢੋਈਆਂ ਸਨ, ਸਭ ਨੂੰ ਖਿੱਚ-ਧੂਹ ਸੁੱਟਿਆ ਸੀ। ਅੰਤਲੇ ਦਿਨਾਂ ਵੋਟਾਂ ਤੋੜਨ ਲਈ ਸ਼ਰਾਬ ਤੇ ਪੈਸੇ ਵੀ ਵਾਹੇ ਗਏ। ਇਸ ਗੱਲ ਦਾ ਹਰਦੇਵ ਨੇ ਪੁੱਜ ਕੇ ਦੁੱਖ ਮਨਾਇਆ। ਗੁੰਡਿਆਂ ਤੋਂ ਜਾਇਜ਼-ਨਾਜਾਇਜ਼ ਮਦਦ ਲੈਣ ਦਾ ਮਤਲਬ ਕੀ ਸੀ? ਗੁੰਡਾਗਰਦੀ ਨੂੰ ਸ਼ਹਿ ਦੇਣਾ। ਉਸ ਦਿਨ ਉਹ ਇੰਦਰਜੀਤ ਨਾਲ ਬਹੁਤ ਝਗੜਿਆ, ਪਰ ਉਸ ਪਿਆਰ ਨਾਲ ਸਮਝਾਇਆ, "ਪੁੱਤਰਾ, ਤੇਰੇ ਵਰਗੀ ਸਮਝ ਵਾਲੇ ਇਲਾਕੇ ਵਿੱਚ ਲੋਕ ਕਿੰਨੇ ਕੁ ਐ? ਅਨਪੜ੍ਹ ਲੋਕਾਂ ਨੂੰ ਨਿਰਾ ਦਲੀਲ ਨਾਲ ਨਹੀਂ ਜਿੱਤਿਆ ਜਾ ਸਕਦਾ। ਰਾਜਨੀਤੀ ਐ, ਤਾਕਤ ਹੱਥ ਲਓ, ਫਿਰ ਹਰ ਗੰਦ ਸਾਫ਼ ਕੀਤਾ ਜਾ ਸਕਦਾ ਤੇ ਜਿੱਤ ਸਾਰੇ ਐਬ ਢੱਕ ਲੈਂਦੀ ਐ।" ਇੰਦਰਜੀਤ ਮੁਸਕਾਇਆ। ਉਸ ਨੂੰ ਆਪਣੀ ਫ਼ਤਿਹ ਉੱਤੇ ਹੁਣ ਭਰੋਸਾ ਬੱਝ ਚੁੱਕਾ ਸੀ। ਵੋਟਾਂ ਪਈਆਂ ਤਾਂ ਉਹ ਪੱਚੀ ਸੌ ਵੋਟਾਂ ਨਾਲ ਆਪਣੇ ਵਿਰੋਧੀ ਮੰਨਾ ਸਿੰਘ ਨੂੰ ਹਰਾ ਗਿਆ। ਪਰ ਹਰਦੇਵ ਦੇ ਮਨ ਬਦਮਾਸ਼ ਸ਼ਰਾਬ, ਹਥਿਆਰ ਤੇ ਪੈਸੇ ਵਰਤਣ ਕਰਕੇ ਇੰਦਰਜੀਤ ਨਾਲ ਵਖਾਵਾ ਆ ਗਿਆ। ਪਰ ਉਸ ਆਪਣੇ ਵਿਰੋਧ ਦਾ ਵਿਖਾਲਾ ਕਿਉਂ ਨਹੀਂ ਪਾਇਆ? ਉਹ ਉਸ ਨੂੰ ਪੰਜਾਬ ਅਸੈਂਬਲੀ ਲਈ ਇਲਾਕੇ ਦਾ ਗ਼ਲਤ ਨੁਮਾਇੰਦਾ ਸਮਝਣ ਲੱਗ ਪਿਆ। ਪਰ ਹੁਣ ਉਹ ਕਰ ਵੀ ਕੀ ਸਕਦਾ ਸੀ? ਉਸ ਦ੍ਰਿੜ ਇਰਾਦਾ ਬਣਾ ਲਿਆ ਕਿ ਅਗਾਂਹ ਨੂੰ ਉਸ ਕੋਲੋਂ ਸਿਆਸੀ ਤਾਕਤ ਖੋਹ ਲੈਣੀ ਹੈ। ਉਹ ਮਨ ਹੀ ਮਨ ਪ੍ਰਣ ਕਰ ਲਿਆ, ਗੁੰਡਾ ਅਨਸਰ ਕਾਂਗਰਸ ਵਿੱਚੋਂ ਕੱਢ ਕੇ ਦਮ ਲਵਾਂਗਾ। ਜਿੱਤ ਦੀ ਖ਼ੁਸ਼ੀ ਵਿੱਚ ਬਾਵਰੇ ਹੋਏ ਇੰਦਰਜੀਤ ਨੂੰ ਉਸ ਇੱਕ ਦਿਨ ਹਲੂਣਿਆ। "ਹੁਣ ਮੈਂ ਨੌਕਰੀ ਨਹੀਂ ਕਰ ਸਕਦਾ। ਮੈਂ ਲੋਕਾਂ ਵਿੱਚ ਵਚਨ ਦੇ ਚੁੱਕਾ ਹਾਂ। ਐਨਾ ਤਕੜਾ ਵੀ ਨਹੀਂ ਕਿ ਨਿਸ਼ਕਾਮ ਸੇਵਾ ਨਾਲ ਹੀ ਗੁਜ਼ਾਰਾ ਕਰ ਸਕਾਂ। ਕੋਈ ਛਬੀਲ ਬਣਾਓ, ਮੈਂ ਕਾਂਗਰਸ ਵਿੱਚ ਹੀ ਸੇਵਾ ਕਰਨਾ ਚਾਹੁੰਦਾ ਹਾਂ।" "ਪੁੱਤਰਾ, ਘਬਰਾ ਨਾ। ਅਸੀਂ ਤੈਨੂੰ ਥੋੜ੍ਹੇ ਕੀਤਿਆਂ ਛੱਡਣ ਵਾਲੇ ਨਹੀਂ। ਤੂੰ ਨਾ ਹੁੰਦਾ, ਸ਼ਾਇਦ ਅਸੀਂ ਕਦੋਂ ਦੇ ਸ਼ਰਮਿੰਦਗੀ ਨਾਲ ਡੁੱਬੇ ਮਰੇ ਹੁੰਦੇ। ਤੇਰੀ ਲਿਆਕਤ ਪਰਖ ਲਈ ਐ।" ਇੰਦਰਜੀਤ ਨੂੰ ਗਿੱਠ-ਗਿੱਠ ਲਾਲੀ ਚੜ੍ਹ ਰਹੀ ਸੀ। "ਅਸੀਂ ਤੈਨੂੰ ਤਹਿਸੀਲ ਕਾਂਗਰਸ ਦੇ ਦਫ਼ਤਰ ਬਿਠਾਵਾਂਗੇ। ਡੇਢ ਸੌ ਨਾਲ ਤੈਨੂੰ ਹਲੇ ਗੁਜ਼ਾਰਾ ਕਰਨਾ ਹੋਵੇਗਾ। ਫੇਰ ਫੇਰ ਦੇਖੀ ਜਾਵੇਗੀ।"
ਪੁੱਤਰਾ, ਅਜਿਹੀ ਪਲਾਨ ਬਣਾਉਂਦਾ ਆਂ ਕਿ ਦੋ ਸਾਲ ਵਿੱਚ ਜ਼ਿਲ੍ਹੇ ਦੀ ਕਾਂਗਰਸ ਦੱਬ ਲਈ ਜਾਵੇ। ਕਾਂਗਰਸ। ਇੰਦਰਜੀਤ ਨੇ ਹਰਦੇਵ ਦੇ ਦੋਵੇਂ ਹੱਥ ਘੁੱਟ ਲਏ। ਹਰਦੇਵ ਨੇ ਸਹਿਜ ਨਾਲ ਹੱਥ ਖਿੱਚ ਲਏ ਅਤੇ ਅੰਦਰਲੀ ਭਾਵਨਾ ਵਿੱਚੋਂ ਮੁਸਕਾਇਆ, ਜਿਵੇਂ ਆਖਣਾ ਚਾਹੁੰਦਾ ਸੀ, "ਗਧਿਆਂ ਦੇ ਵਿਦਵਾਨ ਗੁਲਾਮ।" ਫਿਰ ਵੀ ਉਸ ਆਪਣੇ ਸਰਦਾਰ ਨੂੰ ਸਿਰ ਨਾਲ ਹਾਮੀ ਭਰ ਕੇ ਵਿਸ਼ਵਾਸ ਦਿਵਾਇਆ। ਕੋਈ ਵਿਸ਼ਵਾਸ ਹੀ ਸੀ, ਜਿਹੜਾ ਕੁਲਤਾਰ ਦੇ ਅੰਦਰ ਧੜਕੀ ਜਾ ਰਿਹਾ ਸੀ। ਲੰਬੇ ਹਉਕੇ ਵਿੱਚ ਉਹ ਸੁੰਗੜ ਕੇ ਰਹਿ ਗਈ। ਗੱਡੀ ਫਰਾਟੇ ਭਰਦੀ ਉਮਰ ਦਾ ਹਿੱਸਾ ਤੋੜਦੀ ਜਾ ਰਹੀ ਸੀ। ਦਿਲ ਦੀ ਬੇਕਰਾਰੀ ਦੇ ਬਾਵਜੂਦ ਉਸ ਕੋਲ ਇੱਕ ਤਸੱਲੀ ਸੀ, ਮੈਂ ਕਿਸੇ ਮਾੜੇ ਕੰਮ ਨਹੀਂ ਜਾ ਰਹੀ ਹਾਂ। ਧੰਨਵਾਦ।